ਅਜੀ ਕੀ ਨਾਮ ਤੇ ਤੇਰਾ ਨਾਮ ਸੁਖਦਰ ਸਿੰਘ ਜੀ ਜੀ ਇੰਜ ਇਨਸਾਨ ਸਾਹਿਬ ਦੀ ਸੇਵਾ ਕੋਈ ਕੀਤੀ ਕਰਨ ਸਰਦਾਲਤਾ ਸਾਹਿਬ ਦੇ ਹੁਕਮ ਅਨੁਸਾਰ ਕਿਉਂ ਇਨਸਾਨ ਸਾਹਿਬ ਨੂੰ ਚੜਾਉਣ ਪਸੰਦੀ ਰੰਗ ਚੜਾਉਣ ਬਾਰੇ ਹੁਕਮ ਹੋਇਆ ਸੀ ਉਹ ਅਜੇ ਹੁਕਮ ਦੇ ਅਨੁਸਾਰ ਮੈਨੇਜਰ ਜੀ ਦਰਵਾਸਾ ਦੇ ਸਹਿਯੋਗ ਦੇ ਨਾਲ ਕਿਸਾਨ ਸਾਹਿਬ ਚੜਾਉਣ ਦੀ ਰਮਤਾਂ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਨੇ ਵੀ ਸਬੰਧਤ ਗੁਰਦਾਰਾ ਸਾਹਿਬ ਆਣਾ ਉਹਨਾਂ ਦੀ ਪਸੰਦੀ ਰੰਗ ਦੇ ਕੋਲੇ ਸਰਾਈ ਨੰਬਰ ਵਾਹਿਗੁਰੂ ਜੀ ਕਾਲਸਾ ਵਾਹਿਗੁਰੂ ਜੀ ਦਾ ਹਰੇਕ ਗੁਰਦੁਆਰੇ ਤੇ 3 ਕਿਲੋ ਦੇ ਬੱਤੇ ਹਾਂਜੀ ਦੋ ਸਰਬਜੀਤ ਗੁਰਬਾ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਆਣਾ ਉਹਨਾਂ ਵਿੱਚ ਸਾਰੇ ਕੋਈ ਖਸਬੀ ਰੰਗ ਦੇ ਜੋ ਮੈਂਜਾ ਸਾਹਿਬ ਦਾ ਆਰਡਰ ਮੁਤਾਬਕ ਇੱਥੇ ਹੀ ਪਿਆ ਰਹੇ ਜਾਣਗੇ ਵਾਹਿਗੁਰੂ ਜੀ ਕਾਲਸਾ ਵਾਹਿਗੁਰੂ ਜੀ ਦੇ ਪਤੇ ਰੱਖਵਾ ਗੁਰਦਾਸਾਹਿਬਾਨ ਵਿਖੇ ਜਿਹੜੇ ਨਿਸ਼ਾਨ ਸਾਹਿਬ ਚੜਾਈ ਜਾਂਦੇ ਉਹਨਾਂ ਦੇ ਰੰਗ 'ਚ ਥੋੜਾ ਥੋੜਾ ਫਰਕ ਆ ਰਿਹਾ ਸੀ ਉਸ ਲਗਾਤਾਰਤਾ ਕਿਉਂਕਿ ਇੱਕ ਉਹ ਰੰਗ ਜਿਹੜਾ ਉਹ ਪਸੰਦੀ ਨਹੀਂ ਸੀ ਉਹ ਜਿਆਦਾ ਲਾਲਪਾ ਮਾਰਦਾ ਇਸ ਜੀ ਨੂੰ ਕੋਈ ਪਗਵਾਰਾ ਕਹਿ ਦਿੰਦਾ ਅਸੀਂ ਜੀ ਕੋਈ ਕਿਸੇ ਤਰ੍ਹਾਂ ਦਾ ਰੰਗ ਕਹਿ ਸਕਦਾ ਸਿੰਘ ਸਾਹਿਬ ਵੱਲੋਂ ਹੋਏ ਹਦੇਸ਼ ਅਨੁਸਾਰ ਅਸੀਂ ਸਮੂਹ ਗੁਰਪਤਰਾ ਸਾਹਿਬਾਨ ਨੂੰ ਸਰਕੂਲਰ ਜਾਰੀ ਕੀਤਾ ਸੀ ਕਿ ਜਿੰਨੇ ਵੀ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਅੱਥ ਗੁਰਦਰਾ ਆਉਂਦੇ ਨੇ ਉਹਨਾਂ ਵਿੱਚ ਕੇਸਰੀ ਪਸੰਤੀ ਰੰਗ ਦਾ ਜਿਹੜਾ ਚੋੜਾ ਸਾਹਿਬ ਜਿਹੜਾ ਜਾਂਦੇ ਢੰਗ ਸਿੰਘਾਂ ਦਾ ਨਿਸ਼ਾਨ ਕਿਉਂਕਿ ਉਹ سرمਾਈ ਚੜਾਉਂਦੇ ਨੇ ਇਸ ਕਰਕੇ ਬਸੰਤੀ ਤੇ سرمਾਈ ਰੰਗ ਜਿਹੜੇ ਆ ਉਹ ਨਿਸ਼ਾਨ ਸਾਹਿਬ ਚੜਾਈ ਜਾਂਦੇ ਸਿੰਘ ਸਾਹਿਬ ਦੇ ਦੇਖਤੀ ਪਾਲਣਾ ਕਰਦੇ ਹੋਏ ਅਸੀਂ ਸਮੂਹ ਗੁਰਦਰਾ ਸਾਹਿਬ ਵੱਲੋਂ ਸਕੂਤਰ ਜਾਰੀ ਕੀਤਾ ਸੀ ਉਸ ਸਿੰਘ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ। ਉਹਨਾਂ ਆਦੇਸ਼ਾਂ ਨੂੰ ਦੀ ਪਾਲਣਾ ਕਰਦੇ ਅਸੀਂ ਗੁਰਦੁਆਰਾ ਸਾਹਿਬ ਆਣ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਜੇ ਸਰਕੂਲਰ ਅਨੁਸਾਰ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਦੇ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਰੰਗ ਜਿਹੜਾ ਉਹ ਬਸੰਤੀ ਕੀਤਾ ਆ। ਇਹ ਕਿਉਂਕਿ ਅਕਾਲ ਤਖਤ ਦੇ ਜਹਦਾਦਾ ਹੁਕਮ ਅਨੁਸਾਰ ਹਰ ਸਿੱਖ ਦਾ ਫਰਜ਼ ਆ। ਤੇ ਸਾਡਾ ਵੀ ਫਰਜ਼ ਆ ਕਿ ਅਕਾਲ ਤਖਤ ਸਾਹਿਬ ਦੇ ਇਹ ਹਦਾਦੋਂ ਕੋ ਮਨਾ ਜਾਵੇ ਅਸੀਂ ਉਸ ਹੁਕਮ ਨੂੰ ਮੰਨਦੇ ਹਾਂ ਇਹ ਜਿਹੜਾ ਆਦੇਸ਼ ਆ ਉਹ ਲਾਗੂ ਕਰਾ